आप देख ਰਹੇ ਹੋ Daily Public Live। ਪਤੀ ਦੇ ਨਜਾਇਜ਼ ਸੰਬੰਧਾਂ ਤੋਂ ਪਰੇਸ਼ਾਨ ਪਤਨੀ ਨੇ ਜ਼ਹਿਰ ਖਾ ਕੇ ਕੀਤੀ ਜੀਵਨ ਲੀਲਾ ਸਮਾਪਤ। ਦੱਸ ਦਈਏ ਕਿ ਧਾਰ ਬਲਾਕ ਦੇ ਪਿੰਡ ਡੂੰਗ ਦੀ ਰਹਿਣ ਵਾਲੀ ਅਨੁਰਾਧਾ, ਜਿਸ ਦਾ ਵਿਆਹ ਪਠਾਨਕੋਟ ਦੇ ਨਾਲ ਲੱਗਦੇ ਪਿੰਡ ਚੱਕ ਮਾਧੋ ਸਿੰਘ ਵਿਖੇ ਕਰਵਾਇਆ ਗਿਆ ਸੀ ਅਤੇ ਜਿਸ ਨੇ ਆਪਣੇ ਪਤੀ ਦੇ ਨਜਾਇਜ਼ ਸਬੰਧਾਂ ਦੇ ਚਲਦੇ ਜ਼ਹਿਰ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਅਨੁਰਾਧਾ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਹਨਾਂ ਦਾ ਜਵਾਈ, ਜਿਸ ਦਾ ਕਿਸੇ ਹੋਰ ਲੜਕੀ ਨਾਲ ਨਜਾਇਜ਼ ਸੰਬੰਧ ਸੀ, ਤਾਂ ਜਿਸ ਨੂੰ ਲੈ ਕੇ ਉਹਨਾਂ ਦੀ ਬੇਟੀ ਆਪਣੇ ਪਤੀ ਨੂੰ ਸਮਝਾਉਂਦੀ ਸੀ ਤਾਂ ਉਹ ਉਸ ਨੂੰ ਮਾਰਦਾ ਕੁੱਟਦਾ ਸੀ ਅਤੇ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਸੀ ਆਉਂਦਾ, ਜਿਸ ਦੇ ਚਲਦੇ ਅੱਜ ਉਹਨਾਂ ਦੀ ਲੜਕੀ ਅਨੁਰਾਧਾ ਵੱਲੋਂ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ ਗਈ। ਇਸ ਮੌਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਹੋਰ ਜਾਣਕਾਰੀ ਦਿੰਦੇ ਹੋਏ ਥਾਣਾ ਸ਼ਾਹਪੁਰ ਕੰਡੀ ਦੀ ਐਸਐਚਓ ਅਮਨਪ੍ਰੀਤ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਹਸਪਤਾਲ ਤੋਂ ਫੋਨ ਆਇਆ ਸੀ, ਜਿੱਥੇ ਲੜਕੀ ਦੀ ਹਾਲਤ ਗੰਭੀਰ ਦੱਸੀ ਗਈ ਸੀ ਅਤੇ ਕੁਝ ਦੇਰ ਬਾਅਦ ਲੜਕੀ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਲੜਕੀ ਅਨੁਰਾਧਾ ਦੇ ਪਤੀ, ਜਿਸ ਦਾ ਨਾਮ ਅਮਨਦੀਪ ਹੈ, ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਆਓ ਜਾਣਦੇ ਹਾਂ ਕੀ ਕਹਿਣਾ ਹੈ ਲੜਕੀ ਦੇ ਪਰਿਵਾਰ ਅਤੇ ਐਸਐਚਓ ਅਮਨਪ੍ਰੀਤ ਕੌਰ ਦਾ।
ਹਾਂਜੀ ਮਾਤਾ, ਕੀ ਨਾਮ ਤੁਹਾਡਾ?
ਤ੍ਰਿਸ਼ਾ ਦੇਵੀ।
ਕੀ ਗੱਲਬਾਤ ਹੋਈ ਹੈ?
ਗੱਲਬਾਤ, ਕੁੜੀ ਮੈਂ ਚੱਕ ਮਾਧੋ ਸਿੰਘ ਵਿਆਹੀ ਹੈ ਤੇ ਜਿਹੜਾ ਸਾਡਾ ਜਵਾਈ ਹੈ ਨਾ, ਉਹਦਾ ਕਿਸੇ ਨਾਲ ਗਲਤ ਸੰਬੰਧ ਸੀ।
ਤੁਹਾਡੀ ਗੁੜੀਆ ਦਾ ਕੀ ਨਾਮ ਹੈ?
ਅਨੁਰਾਧਾ।
ਔਰ ਤੁਹਾਡੇ ਜਵਾਈ ਦਾ?
ਅਮਨਦੀਪ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਕੋਈ ਅਣਬਣ ਹੈ ਜਾਂ ਲੜਾਈ ਝਗੜਾ ਕੋਈ?
ਸਾਨੂੰ ਤਾਂ 4 ਸਾਲ ਤੋਂ ਪਹਿਲਾਂ ਪਤਾ ਸੀ। ਅਸੀਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਿੱਦਾਂ ਹੀ ਉਹਨੂੰ ਸਮਝਾਉਂਦੇ ਸੀ, ਉਹ ਅੱਗੇ ਅੱਗੇ ਬਸ ਨੰਗਾ ਹੋਈ ਜਾਂਦਾ ਸੀ ਉਹ। ਜਿਹੜੀ ਕੁੜੀ ਨਾਲ ਸੰਬੰਧ ਸੀ, ਮੇਰੀ ਕੁੜੀ ਨੇ ਵੀ ਉਹਨੂੰ ਕਈ ਵਾਰੀ ਮਾਰਿਆ, ਮੇਰੇ ਮੁੰਡੇ ਨੇ ਵੀ ਕਈ ਵਾਰੀ ਮਾਰਿਆ। ਉਹ ਕੁੜੀ ਕਹਿੰਦੀ ਵੀ ਮੈਂ ਅਮਨ ਦਾ ਪਿੱਛਾ ਮੈਂ ਨਹੀਂ ਛੱਡਣਾ।
ਹਾਂਜੀ, ਇਹ ਕਦੋਂ ਦੀ ਗੱਲਬਾਤ ਹੈ ਜੀ?
4 ਤਰੀਕ ਜਦੋਂ 4 ਤਰੀਕ ਦੀ, ਬੁੱਧਵਾਰ ਦੀ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਵਿਆਹ ਦੇ ਵਿੱਚ ਹੀ, ਇਹਨਾਂ ਨੇ ਮੇਰੇ ਮੁੰਡੇ ਨੂੰ ਫੋਨ ਕੀਤਾ। ਮੇਰਾ ਮੁੰਡਾ ਚੰਡੀਗੜ੍ਹ ਜੋਬ ਕਰਦਾ ਸੀ। ਜਦੋਂ ਮੇਰੇ ਮੁੰਡੇ ਨੇ ਮੈਨੂੰ ਫੋਨ ਕੀਤਾ ਤੇ ਮੰਮੀ, ਅਮਨਦੀਪ ਨੇ ਦਵਾਈ ਖਾ ਲਈ, ਮੈਂ ਹਸਪੀਟਲ ਚੱਲਿਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਕੱਲਾ ਨਾ ਜਾਈਂ, ਕਿਉਂਕਿ ਸਾਡੇ ਜਵਾਈ ਤੇ ਨਾ ਸਾਨੂੰ ਖਤਰਾ ਹੈਗਾ। ਮੈਨੂੰ ਛੋਟੇ ਤੇ ਵੀ ਸ਼ੱਕ ਪੈਂਦਾ। ਇਹ ਕਹਿੰਦਾ ਕਿ ਦੇਖੋ ਤੁਹਾਡੇ ਨਾਲ ਕੀ ਹੁੰਦਾ। ਮੈਨੂੰ ਇੱਕ ਤਾਂ ਚਲੋ ਮੈਂ ਖੋਈ ਚੁੱਕੀ ਦੀ, ਮੈਨੂੰ ਦੂਜਾ, ਮੈਂ ਦੂਜੇ ਵੱਡੇ ਮੁੰਡੇ ਨੂੰ ਵਿੱਚ ਨਹੀਂ ਲੈਂਦੀ ਰਹੀ। ਹਰ ਗੱਲੋਂ ਮੈਂ ਅਧਿਕਾਰ ਕਰਦੀ ਰਹੀ ਉਹਦੇ ਨਾਲ, ਕਿਉਂਕਿ ਮੈਨੂੰ ਨੁਕਸਾਨ ਨਹੀਂ ਪੁੱਜਣਾ ਚਾਹੁੰਦੀ। ਬਾਕੀ ਮੇਰੀ ਕੁੜੀ ਨੂੰ ਧਮਕਾਉਂਦਾ ਸੀ, ਮੈਂ ਤੇਰੇ ਮਾਪਿਆਂ ਨੂੰ ਦੇਖ ਲਾਂਗਾ, ਮੈਂ ਤੇਰਾ ਭਰਾ ਕੀ ਵਿਗਾੜ ਲੂਗਾ ਮੇਰਾ।
ਤੇ ਉਹਨਾਂ ਦੀ ਫੈਮਿਲੀ ਨੂੰ ਤੁਸੀਂ ਕਦੀ ਇਨਵੋਲਵ ਨਹੀਂ ਕੀਤਾ, ਕਿਹਾ ਨਹੀਂ ਉਹਨਾਂ ਨੂੰ?
ਫੈਮਿਲੀ ਉਹਨਾਂ ਨੂੰ ਵੀ ਕਿਹਾ, ਫੈਮਿਲੀ ਤੋਂ ਜ਼ਿਆਦਾ ਉਹਦੇ ਘਰ ਜਾਂਦੇ ਸੀ, ਉਹਦੀ ਫੈਮਿਲੀ ਜਿਹੜੀ ਉਹਨਾਂ ਦੀ, ਮੇਰੀ ਹੀ ਕੁੜੀ ਸਿਰ ਕਸੂਰ ਕੱਢਦੀ।
ਆਪਣੇ ਮੁੰਡੇ ਦੀ ਸਪੋਰਟ ਕਰਦੇ।
ਆਪਣੇ ਮੁੰਡੇ ਦੇ ਸਪੋਰਟ ਕਰਦੇ ਸੀ। ਸਾਡੇ ਸਾਹਮਣੇ ਉਹਨਾਂ ਨੂੰ ਗਾਲਾਂ ਕੱਢਣੀਆਂ ਤੇ ਪਿੱਛੋਂ ਦੀ support। ਜਦ ਮਾਂ ਕਹਿੰਦੀ ਹੈ ਵੀ ਬੇਦਖਲ ਕੀਤਾ, ਜੇ ਬੇਦਖਲ ਕੀਤਾ, ਮਾਂ ਘਰ ਕਿਉਂ ਵੜਦੀ? ਸਾਨੂੰ ਪ੍ਰੂਫ ਦੱਸਣ ਨਾ ਵੀ ਤੁਸੀਂ ਕਦੋਂ ਬੇਦਖਲ ਕੀਤਾ ਉਹਨੂੰ।
ਅੱਗੇ ਬੱਚੇ ਕਿੰਨੇ ਕੁੜੀ ਦੇ?
ਇੱਕ ਕੁੜੀ ਹੈਗੀ, ਇੱਕ ਮੁੰਡਾ ਹੈਗਾ।
ਹੁਣ ਤੁਸੀਂ ਕੀ ਮੰਗ ਕੀ ਕਰਦੇ?
ਮੰਗ ਬਸ ਮੇਰੀ ਕੁੜੀ ਨੂੰ ਇਨਸਾਫ ਚਾਹੀਦਾ।
ਫਾਂਸੀ ਚਾਹੀਦੀ।
ਬਸ।
ਸਾਡਾ ਇਹੋ ਇਨਸਾਫ ਹੈ।
ਮੇਰੀ ਕੁੜੀ ਨੂੰ ਨਾ ਉਧਰ ਦਾ ਪਿਆਰ ਨਹੀਂ ਮਿਲਿਆ, ਪਹਿਲਾਂ ਮਿਲਦਾ ਸੀ, ਹੁਣ 4 ਸਾਲ ਦਾ ਉਹਨਾਂ ਨੇ ਇੰਨਾ ਕੁ ਪੁੱਟ ਚੁੱਕਿਆ, ਜਦੋਂ ਕੋਈ ਉਹਦੇ ਨਾਲ ਲੜਾਈ ਝਗੜਾ ਹੁੰਦੇ, ਉਹਨੂੰ ਚੁੱਕ ਕੇ ਵੱਖ ਕਰ ਦਿੰਦੇ ਸੀ।
ਬਾਕੀ।
ਹਾਂਜੀ, ਸਾਨੂੰ ਇੰਟੀਮੇਸ਼ਨ ਆਈ ਸੀਗੀ ਅਮਨਦੀਪ ਹਸਪੀਟਲ ਤੋਂ ਵੀ ਉਹਦੀ ਕੰਡੀਸ਼ਨ ਬਹੁਤ ਮਾੜੀ ਔਰ ਬਾਅਦ ਚ ਪਤਾ ਲੱਗਿਆ ਵੀ ਲੜਕੀ ਦੀ ਡੈਥ ਹੋ ਗਈ। ਐਕਚੁਅਲ ਚ ਇੱਕ ਇਹ ਪੋਇਜ਼ਨ ਕੇਸ ਸੀਗਾ ਤੇ ਜਿਹਦੇ ਵਿੱਚ ਲੜਕੀ ਨੇ ਆਪਣੇ ਹਸਬੰਡ ਤੋਂ ਪਰੇਸ਼ਾਨ ਆ ਕੇ ਤੇ ਮਤਲਬ ਕੋਈ ਮੈਡੀਸਨ ਲਈ ਹੈ।
ਕੀ ਮੈਮ, ਕੋਈ ਐਵੀਡੈਂਸ, ਮਤਲਬ ਕੋਈ ਸੁਸਾਈਡ ਲੈਟਰ ਵਗੈਰਾ ਕੁਝ ਮਿਲਿਆ?
ਨਹੀਂ, ਐਦਾਂ ਦਾ ਕੁਝ ਨਹੀਂ ਮਿਲਿਆ ਆਪਾਂ ਨੂੰ।
ਤੇ ਕੀ ਫਸਟ ਇਨਫੋਰਮੇਸ਼ਨ ਚ ਕੀ ਮਿਲਿਆ ਮੈਮ, ਕਿ ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਮਤਲਬ?
ਐਕਚੁਅਲ ਚ ਉਹਦੇ ਹਸਬੰਡ ਦਾ ਕਿਸੇ ਨਾਲ, ਅਦਰ ਲੇਡੀ ਦੇ ਨਾਲ ਰਿਲੇਸ਼ਨ ਸੀਗਾ ਤੇ ਉਹਦੇ ਤੋਂ ਪਰੇਸ਼ਾਨ ਹੋ ਕੇ ਲੜਕੀ ਨੇ ਜਿਹੜੀ ਮੈਡੀਸਨ ਖਾ ਲਈ।
ਠੀਕ ਹੈ, ਤੇ ਇਧਰੋਂ ਕਿਸੇ ਨੇ ਕੰਪਲੇਨ ਕੀਤੀ, ਕੋਈ ਆਰੋਪ ਵਗੈਰਾ ਕੋਈ ਲਗਾਏ ਕੁੜੀ ਵਾਲੇ ਨੂੰ ਕੁਝ ਹੋਰ ਐਕਸਟਰਾ?
ਨਹੀਂ, ਕੋਈ ਇਦਾਂ ਦੀ ਗੱਲ ਨਹੀਂ।
ਠੀਕ ਹੈ, ਤੇ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਜੀ, ਆਪਾਂ ਮੁਕੱਦਮਾ ਦਰਜ ਕਰ ਲਿਆ ਇਹਦੇ ਤੇ ਤੇ ਅੱਗੇ ਆਪਣੀ ਜਿਹੜੀ ਫਰਦਰ ਹੈਗੀ ਇਨਵੈਸਟੀਗੇਸ਼ਨ ਉਹ ਆਪਾਂ ਕਰ ਰਹੇ ਹਾਂ।
ਗ੍ਰਿਫਤਾਰੀ ਹੈ ਮੈਮ?
ਹਾਂਜੀ, ਮੁੰਡਾ ਅਰੈਸਟ ਕਰ ਲਿਆ ਜੀ।